ਚੜ੍ਹਦੇ ਵੱਲ ਤੁਸੀਂ ਜਾਓ, ਉੱਥੇ ਮਿਲਣਗੇ ਤੁਹਾਨੂੰ ਰਾਜਪੂਤ ਬੰਜਾਰੇ। ਰਾਜਪੂਤ, ਅਸੀਂ ਇਹ ਰਾਜਪੂਤ ਬੰਜਾਰੇ ਸੀ। ਜਦੋਂ ਮਹਾਰਾਜ ਨੂੰ ਸਾਨੂੰ ਸੱਦਿਆ ਉੱਥੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ, ਜਿਹੜੇ ਕੱਚੇ ਸੀ ਉਹ ਪੱਕੇ ਬਣਾ ਕੇ ਦਿੱਤੇ ਸ਼ਸਤਰ, ਬਿਲਕੁਲ ਵਧੀਆ ਟੋਪ ਦੇ। ਉਹਦੇ ਮਹਾਰਾਜ ਨੇ ਫਿਰ ਆਖਿਆ ਵੀ ਤੁਸੀਂ ਸਿਕਲਗਰ ਪਰਿਵਾਰ, ਸਿੱਖਾਂ ਦਾ ਪਰਿਵਾਰ, ਗੁਰਸਿੱਖਾਂ ਦਾ ਪਰਿਵਾਰ ਹੈ, ਸਿੱਖਣ ਦੀ ਲੋੜ ਨਹੀਂ ਹੈ ਸਾਨੂੰ।
ਸਿਕਲੀਗਰ ਸਮਾਜ ਦਾ ਬੱਚਾ ਜੰਮਦਾ ਜੰਮਦਾ 6 ਮਹੀਨੇ ਦਾ ਹੁੰਦਾ, ਹੱਥ 'ਚ ਹਥੌੜੀ ਫੜ ਲੈਂਦਾ।
ਮੇਰਾ ਬਜਰੰਗੀ ਵੀ ਉਹ ਹਥੌੜੀ ਖੜਕਾਉਂਦਾ ਰਹਿੰਦਾ ਹੈ ਉੱਥੇ ਨਾਲ ਨਾਲ, ਕਦੇ ਕੁਛ ਚੱਕ ਲਿੱਤਾ ਸਮਾਨ, ਕਦੇ ਕੁਛ ਚੱਕ ਲਿੱਤਾ। ਵਰਦਾਨ ਹੈ ਬਈ ਤੁਸੀਂ ਜਿਹੜੀ ਚੀਜ਼ ਤੁਸੀਂ ਬਣਾ ਦੋਗੇ ਨਾ, ਉਹੀ ਚੀਜ਼ ਕੋਈ ਬਣਾ ਨਹੀਂ ਸਕਦਾ। ਹੁਣ ਸਿੰਘਾਂ ਨੂੰ ਦੇ ਰਹੇ ਆ, ਜਥੇਬੰਦੀਆਂ ਨੂੰ ਆਂਦੇ ਨੇ, ਜਥੇਬੰਦੀ ਨੂੰ ਦਿੰਦੇ ਆ, ਤਿਆਰ ਕਰਕੇ ਦੇ ਦਿੰਦੇ ਆ। ਹੁਣ ਵੀ ਉਹ ਸ਼ਸਤਰ ਉਹ ਡਿੱਕੀ ਜਾਂਦੇ।
ਪਹਿਲਾਂ ਦੇਖੋ ਵੀ ਕਿੰਨੀ ਤੇਜ਼ੀ ਹੁੰਦੀ ਹੈ ਇਹਨਾਂ ਦੇ ਵਿੱਚ। ਆ ਦੇਖੋ ਵੀ ਕਿੰਨੀ ਜਲਦੀ ਸ਼ਸਤਰ ਜਿਹੜੇ ਨੇ ਇਹ ਸਿਕਲੀਗਰ ਸਮਾਜ ਜਿਹੜਾ ਹੈ ਇਹ ਦੇਖ ਸਕਦੇ ਹੋ। ਤੇ ਜੰਮਦਾ ਬੱਚਾ ਇਹਨਾਂ ਦਾ ਉਹ ਜਿਵੇਂ ਕਹਿ ਦਿੰਦੇ ਆ ਵੀ ਉਹ ਪਹਿਲਾਂ ਹੀ ਪੂਰਾ ਨਿਪੁੰਨ ਹੁੰਦਾ, ਉਹ ਪਹਿਲਾਂ ਹੀ ਜਿਹੜਾ ਇਸ ਕਲਾ ਦੇ ਵਿੱਚ ਪੂਰਾ ਨਿਪੁੰਨ ਹੁੰਦਾ।
ਰਾਜੇ ਨੇ ਹੀਰੇ ਦਾਨ ਕੀਤੇ, ਉਹ ਹੀਰੇ ਕੀ ਕੀਤਾ ਫਿਰ ਇੱਕ ਨੇ ਲਿਆ ਕੇ, ਤੇਰੇ ਵਰਗੇ ਨੇ, ਮੇਰੇ ਵਰਗੇ ਸਿਕਲੀਗਰ ਸਿੰਘ ਸੀ, ਉਹਨੇ ਖੰਜਰ ਦਾਨ ਕੀਤਾ। ਤੋ ਮਹਾਰਾਜ ਨੇ ਉਹ ਖੰਜਰ ਨੂੰ ਛਾਤੀ ਨਾਲ ਲਾਇਆ। ਹਾਂ, ਮਹਾਰਾਜ ਨੇ ਜਿਹੜਾ ਸਿੰਘ ਹੋਊਗਾ 1.25 ਮਣ ਸ਼ਸਤਰ ਰੱਖੂਗਾ, ਉਹ 1.25 ਮਣ ਲੋਹਾ ਹੁੰਦਾ ਹੈ, ਉਹਨੇ 1.25 ਮਣ ਸ਼ਸਤਰ ਆਪਣੇ ਸਰੀਰ ਨਾਲ ਰੱਖਣਾ ਹੈ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਕਲੀਗਰ ਉਹ ਸਮਾਜ ਹੈ ਜਿਸਨੇ ਗੁਰੂ ਸਾਹਿਬ ਦੇ ਸ਼ਸਤਰ ਬਣਾਏ, ਜਿਹਨੂੰ ਗੁਰੂ ਸਾਹਿਬ ਕਹਿੰਦੇ ਸੀ ਵੀ ਤੁਹਾਡੇ ਹੱਥਾਂ ਦੇ ਵਿੱਚ ਇੰਨੀ ਤਾਕਤ ਹੈ, ਤੁਸੀਂ ਕਿਸੇ ਵੀ ਚੀਜ਼ ਨੂੰ ਹੱਥ ਲਗਾਓਗੇ ਉਹ ਸ਼ਸਤਰ ਬਣ ਜਾਊਗੀ, ਤੁਸੀਂ ਮਿੱਟੀ ਨੂੰ ਵੀ ਬਾਰੂਦ ਬਣਾ ਸਕਦੇ ਹੋ। ਤਾਂ ਪਰ ਅਸਲ ਦੇ ਵਿੱਚ ਸਿਕਲੀਗਰ ਸਮਾਜ ਦਾ ਹਾਲਾਤ ਕੀ ਹੈ ਇਸ ਸਮੇਂ? ਸਿਕਲੀਗਰ ਸਮਾਜ ਅੱਜ ਵੀ ਗੁਰੂ ਸਾਹਿਬ ਦੇ ਸ਼ਸਤਰ ਜਿਹੜੇ ਆ ਉਹ ਤਿਆਰ ਕਰ ਰਿਹਾ। ਤਾਂ ਮੇਰੇ ਨਾਲ ਸਿਕਲੀਗਰ ਸਮਾਜ ਦੇ ਜਥੇਦਾਰ ਮੌਜੂਦ ਨੇ, ਗੱਲਬਾਤ ਕਰਦੇ ਆ ਇਹਨਾਂ ਨਾਲ। ਅਤੇ ਅੱਜ ਵੀ ਆਪਣੀ ਜਥੇਦਾਰ ਹੈ ਪਰ ਕਿਰਤ ਕਰਦੇ ਨੇ, ਆਪਣਾ ਕੰਮ ਨਹੀਂ ਛੱਡਿਆ ਇਹਨਾਂ ਨੇ, ਉਸੇ ਹਿਸਾਬ ਨਾਲ ਚੱਲਦਾ। ਕੰਮ ਕਿਉਂ ਨਹੀਂ ਛੱਡਿਆ? ਵੈਸੇ ਤਾਂ ਛੱਡਣਾ ਵੀ ਨਹੀਂ ਚਾਹੀਦਾ ਕੰਮ ਕਿਸੇ ਤਰੀਕੇ, ਪਰ ਅਸਲ ਦੇ ਵਿੱਚ ਸਿਕਲੀਗਰ ਸਮਾਜ ਵੱਲ ਅਸੀਂ ਕਿੰਨਾ ਕੁ ਧਿਆਨ ਦਿੱਤਾ। ਚਲੋ ਬਾਕੀ ਗੱਲਾਂ ਇਹਨਾਂ ਨਾਲ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਲੇ ਮਹੱਲੇ ਦੀਆਂ, ਖੁਸ਼ੀਆਂ ਨੌਜਵਾਨਾਂ ਨੂੰ, ਪੀੜ੍ਹੀ ਨੂੰ, ਸਾਰੇ ਬਜ਼ੁਰਗਾਂ ਨੂੰ, ਭੈਣਾਂ ਨੂੰ ਬੇਨਤੀ ਹੈ, ਸਾਰੀ ਪ੍ਰੇਮ ਨਾਲ ਸਾਰਿਆਂ ਨੇ ਗੱਜ ਕੇ ਬੋਲਣਾ ਹੈ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਾਬਿਓ, ਗੱਲ ਇਹ ਹੈ ਵੀ ਆਪਣਾ ਇਤਿਹਾਸ, ਸਿੱਕਲੀਗਰ ਸਮਾਜ ਦੇ ਇਤਿਹਾਸ ਬਾਰੇ ਵੀ ਜ਼ਰੂਰ ਜਾਣੂ ਕਰਾਓ। ਜ਼ਰੂਰ ਹਰ ਵਾਰੀ ਮੈਂ ਪੁੱਛਦਾ, ਪਰ ਵਿਊਅਰਸ ਕਈ ਵਾਰ ਨਵੇਂ ਆਉਂਦੇ ਨੇ। ਤੇ ਅੱਜ ਵੀ ਸ਼ਸਤਰ ਤੁਸੀਂ ਤਿਆਰ ਕਰਦੇ ਹੋ, ਗੁਰੂ ਸਾਹਿਬ ਨੇ ਤੁਹਾਨੂੰ ਕਿਹੋ ਜਿਹੀਆਂ ਬਖਸ਼ਿਸ਼ਾਂ ਬਖਸ਼ੀਆਂ ਵੀ ਅੱਜ ਵੀ ਉਸੇ ਹਿਸਾਬ ਨਾਲ ਸ਼ਸਤਰ ਬਣਾ ਰਹੇ ਹੋ, ਤੇ ਇੱਕ ਸੋਟੀ ਨੂੰ ਤੁਸੀਂ 2 ਮਿੰਟਾਂ ਹੀ ਸ਼ਸਤਰ ਬਣਾ ਦਿੰਦੇ ਹੋ?
ਐਵੇਂ ਆ, ਤੇ ਹੁਣ ਜਿੰਨੀ ਵੀ ਫੌਜ ਖੜੀ ਹੈ, ਪਹਿਲੇ ਤੋਂ ਉਹ ਆਖਦੇ ਪਰ ਬਾਬਾ ਜੀ ਮੇਰਾ ਜੜ ਤਾਂ ਅਸੀਂ 2 ਮਿੰਟਾਂ ਵੀ ਮਹਾਰਾਜ ਦਾ ਵਰਦਾਨ ਦਿੱਤਾ ਹੋਇਆ ਹੈ ਵੀ ਫਟਾਫਟ ਤੁਸੀਂ ਸ਼ਸਤਰ ਬਣਾਓਗੇ ਜੰਗ ਦੇ ਵਿੱਚ।
ਅੱਛਾ।
ਜੰਗ ਦੇ ਵਿੱਚ ਫਟਾਫਟ, ਤੁਰੰਤ।
ਫਟਾਫਟ,
ਚੜ੍ਹਤੇ ਵੱਲ ਪੈਂਦੇ ਰਾਜਸਥਾਨ ਨੂੰ, ਚੜ੍ਹਤੇ ਵੱਲ ਤੁਸੀਂ ਜਾਓ, ਉੱਥੇ ਮਿਲਣਗੇ ਤੁਹਾਨੂੰ ਰਾਜਪੂਤ ਬੰਜਾਰੇ। ਰਾਜਪੂਤ, ਅਸੀਂ ਇਹ ਰਾਜਪੂਤ ਬੰਜਾਰੇ ਸੀ। ਜਦੋਂ ਮਹਾਰਾਜ ਨੂੰ ਸਾਨੂੰ ਸੱਦਿਆ ਉੱਥੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ, ਜਿਹੜੇ ਕੱਚੇ ਸੀ ਉਹ ਪੱਕੇ ਬਣਾ ਕੇ ਦਿੱਤੇ ਸ਼ਸਤਰ, ਬਿਲਕੁਲ ਵਧੀਆ ਟੋਪ ਦੇ। ਜਿਹੜੀ ਤਲਵਾਰ ਸੀ ਬਿਲਕੁਲ ਨਵੀਂ ਬਣਾ ਕੇ ਦਿੱਤੀਆਂ। ਉਹਦੇ ਮਹਾਰਾਜ ਨੇ ਫਿਰ ਆਖਿਆ ਵੀ ਤੁਸੀਂ ਸਿਕਲਗਰ ਪਰਿਵਾਰ, ਸਿੱਖਾਂ ਦਾ ਪਰਿਵਾਰ,
ਤੁਸੀਂ ਸਿੱਖਾਂ ਦਾ ਭਗਵਾਨ,
ਗੁਰਸਿੱਖਾਂ ਦਾ ਪਰਿਵਾਰ ਹੈ, ਸਿੱਖਣ ਦੀ ਲੋੜ ਨਹੀਂ ਹੈ ਸਾਨੂੰ। ਸਾਨੂੰ ਮਹਾਰਾਜ ਨੇ ਇੱਟ ਕਮੇਟੀ ਜਿਹੜੇ ਬੱਚੇ ਜਿੰਮੂਗਾ ਨਾ, ਉਹ ਮਿਸਤਰੀ ਜਿੰਮੂਗਾ ਸਾਡਾ।
ਸਿੱਕਲੀਗਰ ਸਮਾਜ ਦਾ ਬੱਚਾ ਜੰਮਦਾ ਜੰਮਦਾ 6 ਮਹੀਨੇ ਦਾ ਹੁੰਦਾ, ਹੱਥ 'ਚ ਹਥੌੜੀ ਫੜ ਲੈਂਦਾ।
ਹੁਣ ਮੇਰਾ ਬਜੰਗੀ ਵੀ ਉੱਥੋਂ ਦੀ ਖੜਕਾਉਂਦਾ ਰਹਿੰਦਾ ਉੱਥੇ ਨਾਲ ਨਾਲ, ਕਦੇ ਕੁਝ ਚੱਕ ਲਿੱਤਾ ਸਮਾਨ, ਕਦੇ ਕੁਝ ਚੱਕ ਲਿੱਤਾ। ਮਹਾਰਾਜ ਦਾ ਸਾਨੂੰ ਵਰਦਾਨ ਹੈ ਬਈ ਤੁਸੀਂ ਜਿਹੜੀ ਚੀਜ਼ ਤੁਸੀਂ ਬਣਾ ਦੋਗੇ ਨਾ, ਉਹੀ ਚੀਜ਼ ਕੋਈ ਬਣਾ ਨਹੀਂ ਸਕਦਾ। ਸਾਰੀ ਚੀਜ਼ਾਂ ਬਣਾ ਕੇ ਦਿੱਤੀਆਂ ਅਸੀਂ, ਛੇਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਬਣਾ ਕੇ ਦਿੱਤੀ ਆ ਅਸੀਂ।
ਕਰੀ ਚੱਲੋ, ਤੁਸੀਂ ਆਪਣੀ ਕਿਰਤ ਕਰੀ ਚੱਲੋ, ਉਹ ਨਾ ਰੋਕੋ, ਕੰਮ ਨਾ ਰੋਕੋ ਤੁਸੀਂ ਆਪਣਾ।
ਠੀਕ ਹੈ, ਤੋਂ ਮਹਾਰਾਜ ਨੂੰ ਅਸੀਂ ਸ਼ਸਤਰ ਬਣਾ ਕੇ ਦਿੱਤੇ ਹੈ। ਲੋਹਗੜ੍ਹ ਕਿਲ੍ਹਾ ਹੈ ਅਨੰਦਪੁਰ ਸਾਹਿਬ ਦੇ ਵਿੱਚ, ਇੱਥੇ ਗੱਡੇ ਗੱਡੇ ਭਰ ਭਰ ਕੇ ਇੱਥੇ ਆ ਕੇ ਸ਼ਸਤਰ ਮਹਾਰਾਜ ਕੋਲੋਂ ਪਹੁੰਚ ਜਾਂਦੇ ਸੀ। ਜਿਹੜੀ ਤਲਵਾਰਾਂ ਤਲੂਵਾਰਾਂ ਉਹ ਦੇਖੋ, ਸਾਰੀ ਚੀਜ਼ਾਂ ਅਸੀਂ ਬਣਾਉਂਦੇ ਹਾਂ, ਆਪ ਬਣਾਉਂਦੇ ਹਾਂ। ਇਹ ਵੀ ਬਣਾਇਆ, ਘੜ ਕੇ ਬਣਾਇਆ ਇੱਕ ਸਾਲ ਦੇ ਵਿੱਚ। ਇਹ ਇੱਕ ਸਾਲ ਦੇ ਵਿੱਚ ਬਣਾਇਆ ਹੈ। ਜਿਹੜੀ ਰਾਡ ਚੱਲਦੀ ਹੈ, ਮੋਟਾ ਸਰਿਆ ਹੁੰਦਾ ਜਿਹੜਾ, ਉਹਦੇ ਵਿੱਚ ਠੱਪ ਕੇ ਬਣਾਇਆ। ਬੜੀ ਕਿਰਤ ਨਾਲ ਅਸੀਂ ਬਣਾਉਂਦੇ ਰਹਿੰਦੇ ਹਾਂ।